ਰਾਜਵੀਰ ਜਵੰਦੇ ਦੀ ਧਰਮ ਪਤਨੀ, ਮਾਂ, ਛੋਟੇ ਬੱਚੇ, ਉਹਨਾਂ ਦੇ ਵਿੱਚੋਂ ਜਿਵੇਂ Rajvirjawanda ਇਸ ਦੁਨੀਆ ਤੋਂ ਗਿਆ, ਉਹ ਸਿਰਫ ਬੁੱਤ ਰਹਿ ਗਏ, ਜਿਵੇਂ ਉਹਨਾਂ ਦੀ ਕੋਈ ਜਾਨ ਹੀ ਕੱਢ ਕੇ ਲੈ ਗਿਆ ਹੋਵੇ। ਸੰਸਕਾਰ ਨੂੰ 7 ਦਿਨ ਹੋ ਗਏ, ਪਰ ਉਹਨਾਂ ਦੇ ਅੱਗੇ ਅੱਜ ਵੀ ਉਹੀ ਦ੍ਰਿਸ਼ ਘੁੰਮ ਰਿਹਾ ਜਦੋਂ Rajvirjawanda ਹਸਪਤਾਲ ਦੇ ਵਿੱਚ ਗਿਆ ਸੀ। ਮਾਤਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਪੁੱਤਰਾ ਮੈਨੂੰ ਤੇਰੀ ਹੋਣੀ ਬਾਰੇ ਭੋਰਾ ਵੀ ਇਲਮ ਹੁੰਦਾ, ਮੇਰੇ ਹੀਰੇ ਪੁੱਤਾ, ਮੈਂ ਮੋਟਰਸਾਈਕਲ ਦੀ ਚਾਬੀ ਕੱਢ ਲੈਂਦੀ, ਤੈਨੂੰ ਲੁਕੋ ਲੈਂਦੀ, ਤੇਰੇ ਨਾਲ ਲੜ ਪੈਂਦੀ, ਤੈਨੂੰ ਜਾਣ ਨਾ ਦਿੰਦੀ। ਕਿਉਂਕਿ ਜਦੋਂ Rajvirjawanda ਰਾਈਡ ਦੇ ਲਈ ਨਿਕਲਿਆ ਸੀ ਤੇ ਧਰਮ ਪਤਨੀ ਨੇ ਵੀ ਇਸ ਗੱਲ ਦੇ ਉੱਤੇ ਜਿਹੜਾ ਕਿੰਤੂ ਪਰੰਤੂ ਕੀਤਾ ਸੀ ਕਿ ਬੱਚੇ ਘਰੇ ਆ, ਬੱਚਿਆਂ ਨਾਲ ਟਾਈਮ ਸਪੈਂਡ ਕਰ ਲਓ, ਜਿਹੜਾ ਬਾਹਰ ਕਾਫੀ ਜ਼ਿਆਦਾ ਜਿਹੜਾ ਮੌਸਮ ਆ ਖਰਾਬ ਆ, ਇਸ ਕਰਕੇ ਤੁਸੀਂ ਰਾਈਡ ਤੇ ਨਾ ਜਾਓ। ਸੋ ਇਸ ਕਰਕੇ ਪਤਨੀ ਦੇ ਨਾ ਨੁੱਕਰ ਕਰਨ ਦੇ ਬਾਵਜੂਦ ਦੋਸਤਾਂ ਦੀ ਹਵਾਲਾ ਦੇ ਕੇ Rajvirjawanda ਘਰੋਂ ਨਿਕਲਿਆ ਸੀ। ਪਰਿਵਾਰ ਹੁਣ ਇਹ ਸੋਚ ਰਿਹਾ ਕਿ ਉਹ ਦੋਸਤ ਜੇਕਰ ਉਹਦੇ ਉਸ ਨੂੰ ਫੋਨ ਕਰਕੇ ਰਾਈਡ ਤੇ ਚੱਲਣ ਲਈ ਨਾ ਕਹਿੰਦੇ ਤੇ ਸ਼ਾਇਦ ਅੱਜ Rajvirjawanda ਜਿਹੜਾ ਉਹ ਸਾਡੇ ਵਿੱਚ ਹੁੰਦਾ, ਉਹ ਇਸ ਤਰੀਕੇ ਦੇ ਨਾਲ ਸਾਥੋਂ ਦੂਰ ਨਾ ਜਾਂਦਾ। ਪਰਿਵਾਰ ਇਸ ਚੀਜ਼ ਦੇ ਉੱਤੇ ਪਛਤਾਵਾ ਕਰ ਰਿਹਾ, ਧਰਮ ਪਤਨੀ ਵਰਲਾਪ ਕਰ ਰਹੀ ਆ, ਬੱਚੇ ਆਪਣੇ ਪਿਤਾ ਨੂੰ ਲੱਭ ਰਹੇ ਆ। ਛੋਟਾ ਮੁੰਡਾ ਜਿਹੜਾ ਉਹਨੂੰ ਇੰਨੀ ਜ਼ਿਆਦਾ ਸਮਝ ਨਹੀਂ, ਪਰ ਉਹਨੂੰ ਸੂਹ ਆ ਕਿ ਪਾਪਾ ਲਗਾਤਾਰ ਘਰ ਕਿਉਂ ਨਹੀਂ ਆ ਰਹੇ। ਮਾਂ ਨੇ ਭਾਵੇਂ ਹੱਥੀਂ ਸਭ ਕੁਝ ਕਰਤਾ, ਚਿਤਾ ਨੂੰ ਅਗਨੀ ਦੇਤੀ, ਨਾਲ ਦੀ ਨਾਲ ਉਹਨਾਂ ਨੇ ਅਸਥੀਆਂ ਜਲ ਪ੍ਰਵਾਹ ਕਰਤੀਆਂ, ਪਰ ਉਹਦੀ ਮਾਂ ਆਖਦੀ ਆ ਕਿ ਮੇਰੇ ਕੰਨ ਅੱਜ ਵੀ ਇਸ ਚੀਜ਼ ਨੂੰ ਉਡੀਕ ਰਹੇ ਆ ਕਿ Rajvirjawanda ਮੈਨੂੰ ਮੰਮੀ ਆਖ ਕੇ ਬੁਲਾਵੇ, ਉੱਚੀ ਉੱਚੀ ਹੱਸੇ, ਮਜ਼ਾਕ ਕਰੇ, ਮੇਰੇ ਕੰਨ ਇਸ ਚੀਜ਼ ਨੂੰ ਤਰਸ ਰਹੇ ਆ। ਪਰ ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਇੱਥੇ ਰਾਜੇ ਰਾਣਿਆਂ ਨੂੰ ਵੀ ਜਾਣਾ ਪੈਂਦਾ ਜਦੋਂ ਸਮਾਂ ਆ ਜਾਂਦਾ। ਪਰ ਸਮੇਂ ਦੇ ਨਾਲ ਜਾਣ ਦੇ ਨਾਲ ਜਿਹੜਾ ਮਨੁੱਖ ਆ, ਹਰ ਇੱਕ ਦੀ ਆਪਣੀ ਲੋੜ ਆ, ਪਰ ਜਦੋਂ ਮਨੁੱਖ ਬੇਟਾਈਮਾ ਚਲਾ ਜਾਂਦਾ, ਪਿੱਛੇ ਪਰਿਵਾਰ ਦੇ ਉੱਤੇ ਜਿਹੜਾ ਵਕਤ ਆ ਉਹ ਕਿੰਨਾ ਭਾਰੀ ਪੈਂਦਾ, ਜਿਹੜਾ ਵਕਤ ਆ ਪਰਿਵਾਰ ਦਾ ਉਹ ਕਿੰਨਾ ਜ਼ਿਆਦੇ ਜਿਹੜਾ ਖਰਾਬ ਨਿਕਲਦਾ। ਇਹ ਜਿਹੜੇ ਪਰਿਵਾਰ ਦੇ ਵਿੱਚੋਂ ਜਵਾਨ ਧੀਆਂ ਪੁੱਤ ਚਲੇ ਜਾਂਦੇ ਆ, ਉਹ ਪਰਿਵਾਰ ਜਾਣਦਾ ਤੇ ਜਾਂ ਫਿਰ ਉਹਨਾਂ ਦੇ ਜਿਹੜੇ ਸਕੇ ਸੰਬੰਧੀ ਆ ਉਹ ਜਾਣਦੇ ਆ।
ਸੋ Rajvirjawanda ਭਾਵੇਂ ਫਨਕਾਰ ਸੀ, ਭਾਵੇਂ ਲੋਕ ਉਹਨੂੰ ਇੱਕ ਐਜ਼ ਅ ਕਲਾਕਾਰ ਜਾਣਦੇ ਸੀ, ਪਰ ਉਹ ਇੱਕ ਪਿਤਾ ਵੀ ਸੀ, ਇੱਕ ਪਤੀ ਵੀ ਸੀ, ਇੱਕ ਬੇਟਾ ਵੀ ਸੀ। ਉਹ ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਫਰਜ਼ ਨਿਭਾਉਂਦਾ ਸੀ। ਇੱਕ ਪੁੱਤ ਹੋਣ ਦਾ ਫਰਜ਼ ਵੀ ਉਹ ਨਿਭਾਉਂਦਾ ਸੀ, ਇੱਕ ਪਿਤਾ ਹੋਣ ਦਾ ਫਰਜ਼ ਵੀ ਨਿਭਾਉਂਦਾ ਸੀ, ਇੱਕ ਪਤੀ ਹੋਣ ਦਾ ਫਰਜ਼ ਵੀ ਨਿਭਾਉਂਦਾ ਸੀ। ਸੋ ਜਿੱਥੇ ਆਮ ਲੋਕਾਂ ਨੂੰ ਵੱਡਾ ਘਾਟਾ ਪਿਆ, ਆਮ ਲੋਕ ਇਸ ਚੀਜ਼ ਨੂੰ ਸਮਝ ਰਹੇ ਆ ਕਿ ਇੱਕ ਚੰਗੀ ਆਵਾਜ਼, ਬੁਲੰਦ ਆਵਾਜ਼, ਜਿਹੜੀ ਇੱਕ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਗਾਇਕੀ, ਵਧੀਆ ਵਿਸ਼ਿਆਂ ਨੂੰ ਟੱਚ ਕਰਨ ਵਾਲਾ ਇੱਕ ਗਾਇਕ ਸਾਥੋਂ ਦੂਰ ਹੋ ਗਿਆ। ਉੱਥੇ ਇੱਕ ਅਹਿਮ ਰੋਲ, ਇੱਕ ਪਰਿਵਾਰ ਦਾ ਅਹਿਮ ਮੈਂਬਰ ਚਲਾ ਗਿਆ, ਜਿਹਦੇ ਵੱਖੋ ਵੱਖ ਜਿਹੜੇ ਕਰਤੱਵ ਸੀ। ਸੋ ਪਰਿਵਾਰ ਪਛਤਾਵੇ ਤੋਂ ਬਿਨਾਂ ਉਹਨਾਂ ਦੇ ਕੋਲ ਹੁਣ ਕੁਝ ਨਹੀਂ ਰਹਿ ਗਿਆ। ਇਸ ਕਰਕੇ ਪਰਿਵਾਰ ਆਖਦਾ ਕਿ ਸ਼ਾਇਦ ਉਹਦੇ ਜੇ ਰਾਜਵੀਰ ਜਵੰਦੇ ਦੇ ਦੋਸਤ ਆ ਜਿਹੜੇ, ਜਿਨ੍ਹਾਂ ਦੇ ਨਾਲ ਇਹ ਰਾਈਡਿੰਗ ਤੇ ਨਿਕਲੇ ਸੀ, ਜੇਕਰ ਉਹ ਇਹ ਰੂਟ ਨਾ ਬਣਾਉਂਦੇ, ਕਿਉਂਕਿ ਜਿਹੜੇ ਉੱਥੋਂ ਦੇ ਰਹਿਣ ਵਾਲੇ ਲੋਕਲ ਬੰਦੇ ਆ ਉਹਨਾਂ ਦੇ ਕਹਿਣ ਮੁਤਾਬਕ ਕਿ ਉਹ ਰੂਟ ਆ, ਉਹ ਸੜਕ ਆ ਜਿੱਥੇ ਚਾਹੇ ਕੋਈ ਵੀ ਦਿਨ ਹੋਵੇ, ਕੋਈ ਵੀ ਵਾਰ ਹੋਵੇ, ਇੱਥੇ ਜਿਹੜਾ ਟ੍ਰੈਫਿਕ ਆ ਉਹ 70% ਬਿਜੀ ਰਹਿੰਦਾ। ਇੱਥੇ ਆਮ ਭਾਰਤ ਦੇ ਵਿੱਚ ਜਿੱਥੇ ਅਵਾਰਾ ਪਸ਼ੂ ਜੇ 20% ਆ ਤੇ ਇੱਥੇ 50% ਆਉਣ ਦਾ ਜਿਹੜਾ ਡਰ ਆ ਅਵਾਰਾ ਪਸ਼ੂਆਂ ਦਾ ਰਹਿੰਦਾ। ਸੋ ਜਿਨ੍ਹਾਂ ਦੋਸਤਾਂ ਨੇ ਰੂਟ ਬਣਾਇਆ, ਜਿਨ੍ਹਾਂ ਦੋਸਤਾਂ ਨੇ ਇਹ ਸੜਕ ਦਾ ਚੈਨ ਕੀਤਾ, ਉਹਨਾਂ ਦੀ ਸਮਝ ਦੇ ਉੱਤੇ, ਉਹਨਾਂ ਦੀ ਸੋਚ ਦੇ ਉੱਤੇ ਜਿਹੜਾ ਜਵੰਦਾ ਪਰਿਵਾਰ ਉਹ ਸਵਾਲ ਚੱਕ ਰਿਹਾ ਕਿ ਉਹ ਇੰਨੇ ਨਿਭੋਲ ਸੀ, ਉਹਨਾਂ ਨੇ ਜਾਣ ਕੇ ਰੂਟ ਬਣਾਇਆ ਜਾਂ ਫਿਰ ਕਿਸੇ ਦਾ ਪਿੱਛੇ ਸਾਜ਼ਿਸ਼ ਸੀ। ਸੋ ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੀਜ਼ ਸਾਰੀ ਜਨਤਕ ਹੋ ਜਾਵੇਗੀ, ਲੋਕਾਂ ਦੀ ਕਚਹਿਰੀ ਚ ਆ ਜਾਵੇਗੀ ਕਿ ਇਸ ਦੇ ਪਿੱਛੇ ਅਸਲ ਰੀਜਨ ਕੀ ਹੈ ਜਵੰਦੇ ਦੇ ਜਾਣ ਦਾ।